ਆਹ ਰਫਤਾਰ ਰਾਏ ਨੇ ਸਾਨੂੰ ਧੋਖੇ ਨਾਲ ਬੁਲਾ ਕੇ ਕਿਤੇ ਸਾਡੇ ਬਈ ਕਿਰਪਾਨਾਂ ਮਾਰੀਆਂ, ਸਾਡੇ ਖੂਨੋ ਖੂਨ ਸਾਰਾ ਕੁਝ ਕੀਤਾ ਪਿਆ। ਧੋਖੇ ਨਾਲ ਸਾਨੂੰ ਸੱਦ ਕੇ ਵਿਸ਼ਵਾਸਘਾਤ ਤੇ ਯਾਰ ਮਾਰ ਕੀਤੀ ਆ ਸਾਡੇ ਨਾਲ ਇਸ ਬੰਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਤੁਸੀਂ ਅੱਜ ਵੀਡੀਓ ਦੇਖ ਸਕਦੇ ਹੋ ਨਾ ਜੀ, ਮੈਨੂੰ ਵੀ ਨਾ ਸੱਚੀ ਕਦੇ ਵੀ ਐਕਸਪੈਕਟ ਨਹੀਂ ਸੀਗਾ ਵੀ ਆਹ ਚੀਜ਼ ਮੇਰੇ ਨਾਲ ਐਡੀ ਵੱਡੀ ਯਾਰ ਮਾਰ ਹੋਣੀ ਆ। ਚਾਰ ਸਾਲ ਬੰਦੇ ਨੇ ਸਾਡੇ ਨਾਲ ਬਹਿ ਕੇ, ਸਾਡੇ ਨਾਲ ਖਾ ਕੇ, ਸਾਡੇ ਨਾਲ ਵਰਤ ਕੇ ਤਾਂ ਆਹ ਚੀਜ਼ ਕਰਨੀ ਆ। ਬਾਈ, ਜੇ ਤੁਸੀਂ ਇਹਨੂੰ ਦੇਖ ਲਓਗੇ, ਅੱਧੇ ਲੋਕਾਂ ਨੂੰ ਲੱਗੀ ਜਾਣਾ ਵੀ ਇਹ ਸਕ੍ਰਿਪਟਡ ਆ, ਇਹ ਫੇਕ ਆ, ਇਹ ਆ, ਉਹ ਆ। ਪਰ ਬਾਈ, ਮੈਂ ਇਸ ਟਾਈਮ ਖੰਨੇ ਹਸਪਤਾਲ ਦੇ ਵਿੱਚ ਪਿਆ ਹੋਇਆ ਅਤੇ ਮੈਂ ਸਾਈਡ 'ਤੇ ਜਾ ਕੇ ਇਹ ਆਡੀਓ ਰਿਕਾਰਡ ਕਰ ਰਿਹਾ ਵਾਂ, ਨਹੀਂ ਤਾਂ ਕਿਸੇ ਨੇ ਵੀ ਯਕੀਨ ਨਹੀਂ ਕਰਨਾ ਸੀ। ਜੇ ਤੁਸੀਂ ਆਹ ਦੋ ਬੰਦੇ ਦੇਖ ਰਹੇ ਹੋ, ਇਹ ਰਫਤਾਰ ਰਾਏ ਨੇ ਬੁਲਾਏ ਹੋਏ ਆ, ਰਫਤਾਰ ਰਾਏ ਨੇ। ਤੁਸੀਂ ਬਾਈ ਰਫਤਾਰ ਰਾਏ ਨੂੰ ਜਾਣਦੇ ਹੋ, ਸੋਸ਼ਲ ਮੀਡੀਆ ਦੇ ਉੱਤੇ ਉਹ ਵੀਡੀਓ ਵਗੈਰਾ ਪਾਉਂਦਾ, ਸਾਡੇ ਨਾਲ ਵੀ ਤੁਸੀਂ ਉਹਦੀਆਂ ਬਹੁਤ ਵੀਡੀਓ ਦੇਖੀਆਂ ਹੋਣੀਆਂ ਨੇ, ਹੈ ਨਾ, ਸਾਡੇ ਨਾਲ ਰਹਿੰਦਾ ਰਿਹਾ। ਅਤੇ ਬਾਈ, ਜਿਹੜੇ ਇਹਨੇ ਜੋ ਕੀਤੀ ਆ ਕਰਤੂਤ, ਸਾਨੂੰ ਅੱਜ ਜਾਨੋਂ ਮਾਰਨ ਦੀ ਸਾਜ਼ਿਸ਼ ਕੀਤੀ ਆ, ਪੂਰੀ ਪਲੈਨਿੰਗ ਨਾਲ ਆਇਆ। ਦੋ ਮਹੀਨੇ ਇਹਨੇ ਪੂਰਾ ਪਲੈਨ ਬਣਾਇਆ ਕਿਵੇਂ ਇਹਨਾਂ ਨੂੰ ਮਾਰਨਾ, ਕਿਵੇਂ ਨਹੀਂ। ਤੁਸੀਂ ਆਹ ਚੀਜ਼ ਦੇਖੋਗੇ, ਤੁਹਾਡੀ ਵੀ ਇੱਕ ਤਰ੍ਹਾਂ ਦੀ ਇੱਕ ਵਾਰ ਤਾਂ ਤੁਸੀਂ ਵੀ ਸੋਚੋਗੇ ਵੀ ਇੱਦਾਂ ਦਾ ਕੋਈ ਬੇਗਾਨਾ, ਕੋਈ ਦੁਸ਼ਮਣ ਵੀ ਨਹੀਂ ਕਰ ਸਕਦਾ ਜਿੱਦਾਂ ਸਾਡੇ ਯਾਰ ਨੇ ਸਾਡੇ ਨਾਲ ਯਾਰ ਮਾਰ ਕਰਤੀ। ਹੁਣ ਤਾਂ ਚਲੋ ਯਾਰ ਕਾਂ ਦਾ, ਅਸੀਂ ਤਾਂ ਅੱਧ ਮਰੀ ਹਾਲਤ ਵਿੱਚ ਸਾਨੂੰ ਛੱਡ ਕੇ ਉੱਥੋਂ ਆ ਗਏ ਇਹ। ਤੁਹਾਨੂੰ ਮੈਂ ਕੀ ਕੀ ਦੱਸਾਂ, ਤੁਸੀਂ ਆਹ ਦੇਖ ਸਕਦੇ ਹੋ ਜਿਹੜੀ ਗੱਡੀ ਆਈ ਹੈ ਨਾ, ਜਿਹੜੇ ਦੋ ਮੁੰਡੇ ਸਰਦਾਰ ਆ ਪੱਗਾਂ ਵਾਲੇ ਖੜ੍ਹੇ ਆ, ਇਹਨਾਂ ਨੇ ਸਾਨੂੰ ਕਿਹਾ ਵੀ ਸਾਡੀ ਦੁਕਾਨ ਆ ਕੋਈ, ਤੁਸੀਂ ਖੰਨੇ ਆ ਕੇ ਉਹਦੀ ਪ੍ਰਮੋਸ਼ਨ ਕਰਨੀ ਆ। ਇਹ ਕਹਿ ਕੇ ਪੰਜ ਹਜ਼ਾਰ ਰੁਪਈਏ ਇਹਨਾਂ ਨੇ ਮੈਨੂੰ ਐਡਵਾਂਸ ਪਾਇਆ ਅਤੇ ਮੇਰੇ ਨਾਲ ਡੇਟ ਰੱਖ ਲਈ ਸੀਗੀ ਛੱਬੀ ਨਵੰਬਰ ਦੀ। ਛੱਬੀ ਨਵੰਬਰ ਦੀ ਡੇਟ ਰੱਖ ਲਈ ਦੋ ਹਜ਼ਾਰ ਚੌਵੀ ਦੀ। ਅਤੇ ਤੁਸੀਂ ਆਹ ਦੇਖੋ, ਇਹਨਾਂ ਨੇ ਫੋਨ ਲਾਉਣੇ ਸਟਾਰਟ ਕਰਤੇ ਰਫਤਾਰ ਨੂੰ ਕਿ ਉਹ ਬੰਦੇ ਆ ਗਏ ਆ ਜਿਹਨਾਂ ਨੂੰ ਆਪਾਂ ਮਾਰਨਾ ਵਾ। ਇਹਨਾਂ ਨੇ ਰਫਤਾਰ ਨੂੰ ਨਾਲ ਦੀ ਨਾਲ ਫੋਨ ਲਾਉਣੇ ਸਟਾਰਟ ਕਰਤੇ ਸੰਦੀਪ ਸਿੰਘ ਨੂੰ ਕਿ ਉਹ ਬੰਦੇ ਆ ਗਏ ਆ ਅਤੇ ਆਪਾਂ ਉਹਨਾਂ ਦੇ ਹੁਣ ਮਾਰਨੀਆਂ ਨੇ। ਆਹ ਦੇਖੋ ਕਿਵੇਂ ਫੋਨ 'ਤੇ ਫੋਨ ਲਾ ਰਹੇ ਨੇ ਇਹ। ਇਹ ਤੁਹਾਨੂੰ ਤਾਂ ਹੱਦ ਮਾਰੀ, ਉਹ ਗੱਡੀ ਖੜ੍ਹੀ ਹੈ ਸਾਈਡ 'ਤੇ ਸਵਿਫਟ, ਇਹ ਰਫਤਾਰ ਰਾਏ ਦੀ ਜਿਹੜੀ ਆ ਜੈਨ ਆ ਦੋ ਮੁੰਡਿਆਂ ਦੀ ਆ ਜਿਹੜੀ ਸਾਈਡ 'ਤੇ ਖੜ੍ਹੀ ਹੋਈ ਆ। ਜਦੋਂ ਇਹਨਾਂ ਨੇ ਫੋਨ ਲਾਇਆ ਸੀ, ਦੇਖੋ ਕੈਰੀ ਨਿਕਲਿਆ ਬਾਹਰ, ਕੈਰੀ ਇਹਨਾਂ ਨੂੰ ਮਿਲਿਆ, ਮੈਂ ਨਿਕਲਿਆ, ਮੈਂ ਮਿਲਿਆ। ਸਾਨੂੰ ਹਜੇ ਤੱਕ ਇਹੀ ਲੱਗ ਰਿਹਾ ਸੀਗਾ ਵੀ ਇਹ ਬੰਦੇ ਨੇ ਸਾਨੂੰ ਸਿਰਫ ਪ੍ਰਮੋਸ਼ਨ ਲਈ ਬੁਲਾਇਆ ਅਤੇ ਢਾਬੇ 'ਤੇ ਸਾਨੂੰ ਤਾਂ ਬੁਲਾਇਆ ਕਿਉਂਕਿ ਸਾਡੇ ਨਾਲ ਇਹਨਾਂ ਨੇ ਗੱਲਬਾਤ ਕਰਨੀ ਹੈ ਪ੍ਰਮੋਸ਼ਨ, ਕਿਉਂਕਿ ਸਾਨੂੰ ਇਹਨਾਂ ਨੇ ਇਹੀ ਦੱਸਿਆ ਹੋਇਆ ਸੀਗਾ ਕਿ ਅਸੀਂ ਗੱਲਬਾਤ ਕਰਨੀ ਆ, ਤਾਂ ਕਰਕੇ ਆਪਾਂ ਢਾਬੇ 'ਤੇ ਰੁਕੇ, ਨਾਲੇ ਕੁਛ ਆਪਾਂ ਖਾ ਪੀ ਲੈਂਦੇ ਹਾਂ। ਅਤੇ ਆਹ ਦੇਖੋ ਬੱਗਾ ਵੀ ਨਿਕਲਿਆ, ਰਾਜਵਿੰਦਰ ਮੇਰੇ ਨਾਲ, ਰਾਜਵਿੰਦਰ ਬੁੱਟਰ ਤੇ ਸੀਗੇ ਯਾਰ, ਬੁੱਟਰ ਸੀਗੇ, ਰਾਜਵਿੰਦਰ ਸੀ ਅਤੇ ਮਨਜਿੰਦਰ ਸੀਗਾ ਅਤੇ ਮੈਂ ਸੀ। ਆਹ ਦੇਖੋ, ਆਹ ਮੁੰਡਾ ਇੱਧਰੋਂ ਨਿਕਲਿਆ, ਮੋਨਾ ਮੁੰਡਾ, ਇਹਦੇ ਬਾਰੇ ਮੈਨੂੰ ਪਤਾ ਨਹੀਂ ਇਹ ਕੌਣ ਆ, ਇਹ ਬੰਦਾ ਪੈਸੇ ਦੇ ਕੇ ਲੈ ਕੇ ਆਇਆ, ਕਿਵੇਂ ਲੈ ਕੇ ਆਇਆ। ਰਫਤਾਰ ਨਿਕਲਿਆ ਆ ਅਤੇ ਉਹ ਦੇਖੋ ਬਾਈ, ਉਹ ਮੁੰਡੇ ਨੇ ਖੰਡੇ ਮਾਰਨੇ ਸਾਡੀ ਗੱਡੀ 'ਤੇ ਨਾਲ ਦੀ ਨਾਲ ਸਟਾਰਟ ਕਰਤੇ ਆਉਂਦੇ ਸਾਰ ਹੀ ਆ ਬੰਦੇ ਦੇ। ਕਹਿੰਦੇ ਰਫਤਾਰ ਇਹਨਾਂ ਨੂੰ ਕਹਿ ਰਿਹਾ ਸੀ ਉੱਚੀ ਉੱਚੀ ਵੀ ਮਾਰ ਇਹਨਾਂ ਦੇ ਖੰਡੇ ਮਾਰ, ਜ਼ੋਰ ਜ਼ੋਰ ਦੀ ਗੱਡੀ ਭੰਨ ਇਹਨਾਂ ਦੀ ਸਾਰੀ। ਇਹਨਾਂ ਨੇ ਪਹਿਲਾਂ ਗੱਡੀ ਭੰਨੀ। ਆਹ ਦੇਖੋ, ਰਫਤਾਰ ਮੇਰੇ ਨਾਲ ਧਮਕੀਆਂ ਦੇਣ ਲੱਗ ਗਿਆ ਵੀ ਤੂੰ ਇੱਦਾਂ ਕੀਤਾ, ਤੂੰ ਉੱਦਾਂ ਕੀਤਾ। ਗੱਲ ਵੀ ਕੀ ਤੁਹਾਨੂੰ ਮੈਂ ਦੱਸੂਗਾ, ਗੱਲ ਵੀ ਕੁਛ ਵੀ ਨਹੀਂ। ਆਹ ਦੇਖੋ, ਰਫਤਾਰ ਨੇ ਉਹਨੂੰ ਬਾਅਦ 'ਚੋਂ ਕਿਹਾ ਮਾ, ਜਦੋਂ ਮੈਂ ਇਹਨੇ ਮੇਰਾ ਗਲਮਾ ਫੜਿਆ, ਦੇਖੋ ਮੇਰੀਆਂ ਜੇਬਾਂ 'ਚ ਹਜੇ ਤੱਕ ਹੱਥ ਪਿਆ, ਮੈਨੂੰ ਯਕੀਨ ਨਹੀਂ ਸੀ ਇੱਦਾਂ ਕਰ ਸਕਦੇ। ਆਹ ਦੇਖੋ, ਰਫਤਾਰ ਨੇ ਕਿਹਾ ਕਿ ਗੱਡੀ ਭੰਨ ਇਹਨਾਂ ਦੀ, ਇਹਦੇ ਵੀ ਮਾਰ, ਕੈਰੀ ਦੇ ਵੀ ਮਾਰ ਜ਼ੋਰ ਦੀ। ਤਾਂ ਇਹਨੇ ਯਾਰ ਕੈਰੀ ਦੇ ਵੀ ਮਾਰਿਆ। ਦੇਖੋ ਤੁਸੀਂ, ਕੈਰੀ ਦੇ ਨਾ ਪਿੱਠ ਦੇ ਉੱਪਰ ਇਹਨਾਂ ਨੇ ਐਡੀ ਵੱਡੀ ਤਲਵਾਰ ਮਾਰੀ ਆ ਪੂਰੀ ਤੇਜ਼ ਧਾਰ। ਉਦੋਂ ਬਾਅਦ ਬੁੱਟਰ ਨੂੰ ਸਮਝਾਉਣ ਗਿਆ ਵੀ ਤੂੰ ਆਹ ਜਿੱਦਾਂ ਕੀ ਕਰ ਰਿਹਾ ਵਾ, ਕਿਉਂਕਿ ਦੇਖੋ ਹਜੇ ਤੱਕ ਤੱਕ ਤਾਂ ਮੈਂ ਸੁੰਨ ਪਿਆ, ਕਿਉਂਕਿ ਸਾਡਾ ਕੋਈ ਵੈਰ ਹੈ ਹੀ ਨਹੀਂ ਸੀ ਇਹ ਬੰਦੇ ਨਾਲ।
ਅੱਜ ਤੱਕ ਨਹੀਂ ਸੀ। ਆਹ ਦੇਖੋ, ਉਦੋਂ ਬਾਅਦ ਤੁਸੀਂ ਆਹ ਚੀਜ਼ ਦੇਖੋ, ਇਹ ਫਟਾਫਟ ਭੱਜੇ ਆ, ਖੰਡਾ ਚੱਕੀ ਫਿਰਦਾ ਜਿਹੜਾ ਤੁਸੀਂ ਇਹਨੂੰ ਦੇਖਿਆ ਹੋਣਾ ਵੀਡੀਓ ਵਿੱਚ ਵੀ ਇਹਦੇ ਕੋਲੇ ਫੜਿਆ ਹੁੰਦਾ ਇਹ ਵਾਲਾ। ਇਹ ਬਾਈ ਪੂਰਾ ਤੇਜ਼ ਧਾਰ ਹਥਿਆਰ ਆ, ਜੰਗ ਲੱਗਿਆ ਹੋਇਆ ਲੋਹਾ ਇਹ। ਉਦੋਂ ਬਾਅਦ ਦੇਖੋ ਇਹਨੇ ਕਿਹਾ ਗੱਡੀ ਵੀ ਤੋੜਨ ਦੀ। ਆਹ ਦੇਖੋ, ਇਹ ਆਹ ਦੇਖੋ, ਆਹ ਫੇਰ ਗੱਡੀ ਤੇ ਮਾਰਿਆ ਆਹ ਬੰਦੇ ਨੇ ਜੀ, ਕਹਿੰਦਾ ਗੱਡੀ ਭੰਨ ਇਹਨਾਂ ਦੀ। ਤੇ ਇਹਨੇ ਆਹ ਚੀਜ਼ ਸਾਡੇ ਨਾਲ, ਆਹ ਸਾਡੇ ਨਾਲ ਵਿਸ਼ਵਾਸਘਾਤ ਹੋਇਆ, ਸਾਨੂੰ ਝੂਠ ਬੋਲ ਕੇ ਕਿਸੇ ਹੋਰ ਨੰਬਰ ਤੋਂ ਰਫਤਾਰ ਨੇ ਆਪਦੇ ਬੰਦੇ ਬੁਲਾ ਕੇ ਸਾਡੇ ਨਾਲ ਆਹ ਚੀਜ਼ ਕੀਤੀ ਹੈ। ਬਾਈ ਸਾਨੂੰ ਇਨਸਾਫ ਚਾਹੀਦਾ। ਅਸੀਂ ਖੰਨੇ ਦੇ ਵਿੱਚ ਆ। ਦੇਖੋ ਜਿਹੜੇ ਲੋਕ ਇਹਨੂੰ ਬਹੁਤ ਚੰਗਾ ਸਮਝਦੇ ਆ, ਵੀਡੀਓ ਪਾਉਂਦਾ, ਆਹ ਦੇਖੋ ਗੱਡੀਆਂ ਚੱਕੀਆਂ, ਉਸ ਤੋਂ ਬਾਅਦ ਨਾਲ ਦੀ ਨਾਲ ਇਹ ਫਰਾਰ ਹੋ ਗਏ। ਤੇ ਇਹਨਾਂ ਨੂੰ ਨਹੀਂ ਪਤਾ ਸੀਗਾ ਵੀ ਇਹ ਢਾਬੇ ਦੇ ਕੈਮਰੇ ਵੀ ਲੱਗੇ ਹੋਏ ਆ। ਇਹਨਾਂ ਨੂੰ ਇਹ ਗੱਲ ਨਹੀਂ ਪਤਾ ਸੀ, ਨਹੀਂ ਇਹਨਾਂ ਨੇ ਮਾਰ ਕੇ ਜਾਣਾ ਸੀਗਾ। ਪਰ ਜਦੋਂ ਇੱਕ ਮੁੰਡੇ ਨੇ ਦੇਖਿਆ, ਪੱਗ ਵਾਲੇ ਨੇ ਇਹਨਾਂ ਨੂੰ ਉੱਚੀ ਉੱਚੀ ਆਵਾਜ਼ ਮਾਰੀ ਕਿ ਕੈਮਰੇ ਲੱਗੇ ਆ, ਭੱਜੋ ਭੱਜੋ। ਉਦੋਂ ਬਾਅਦ ਇਹ ਭੱਜਿਆ, ਜਦੋਂ ਅਸੀਂ ਵੀ ਰੌਲਾ ਪਾਇਆ, ਮੇਰੇ ਨਾਲ ਨੇ ਰੌਲਾ ਪਾਇਆ, ਛਡਾਇਆ, ਫੇਰ ਜਾ ਕੇ ਇਹਨਾਂ ਨੇ ਭੱਜਣਾ ਭੁੱਜਣਾ ਸਟਾਰਟ ਕੀਤਾ ਉੱਥੇ। ਉਦੋਂ ਪਹਿਲਾਂ ਦੇਖੋ, ਉਦੋਂ ਬਾਅਦ ਵੀ ਸ਼ੀਸ਼ਾ ਡਾਊਨ ਕਰਕੇ ਉਹਨੂੰ ਧਮਕੀ ਦਿੱਤੀ ਹੈ ਇਹਨਾਂ ਨੇ। ਸ਼ੀਸ਼ਾ ਡਾਊਨ ਕਰਕੇ ਉਦੋਂ ਬਾਅਦ ਵੀ ਇਹਨੇ ਧਮਕੀ ਇਹ ਦਿੱਤੀ ਆ ਕੈਰੀ ਨੂੰ ਕਿ ਅੰਦਰ ਬਹਿ ਜਾ, ਨਹੀਂ ਤੈਨੂੰ ਮਾਰ ਦਾਂਗੇ। ਉਦੋਂ ਬਾਅਦ ਸਾਨੂੰ ਧਮਕੀਆਂ ਦੇ ਕੇ ਵੀ ਗਏ ਆ ਵੀ ਜੇ ਪਰਚਾ ਤੁਸੀਂ ਕਰਾਇਆ ਜਾਂ ਤੁਸੀਂ ਪੁਲਿਸ ਨੂੰ ਦੱਸਿਆ ਤਾਂ ਤੁਹਾਡੇ ਨਾਲ ਫੇਰ ਦੁਬਾਰਾ ਇਹੀ ਹਸ਼ਰ ਹੋਣਾ। ਇਹ ਸਾਨੂੰ ਪੂਰੀ ਮਾਰਨ ਦੀ ਪਲੈਨਿੰਗ ਕਰਕੇ ਆਏ ਸੀਗੇ। ਦੋ ਮਹੀਨਿਆਂ ਤੋਂ ਇਹਨਾਂ ਦੀ ਪਲੈਨਿੰਗ ਚੱਲ ਰਹੀ ਸੀ, ਕਿਉਂਕਿ ਜਿਹੜੀਆਂ ਮੈਨੂੰ ਇਹਨਾਂ ਨੇ ਈਮੇਲਾਂ ਕੀਤੀਆਂ ਨੇ, ਉਹ ਮੈਨੂੰ ਇਹਨਾਂ ਨੇ ਦੋ ਦੋ ਮਹੀਨੇ ਪਹਿਲਾਂ ਦੀਆਂ ਕੀਤੀਆਂ ਹੋਈਆਂ ਨੇ, ਮਤਲਬ ਅਕਤੂਬਰ ਦੇ ਵਿੱਚ। ਮੈਨੂੰ ਨਹੀਂ ਪਤਾ ਹੁਣ ਮਹੀਨਾ ਦੋ ਮਹੀਨਾ, ਮੈਂ ਇਸ ਟਾਈਮ ਹਸਪਤਾਲ ਦੇ ਵਿੱਚ ਆ ਅਤੇ ਮੇਰੇ ਕੋਲ ਪਰ ਸਾਰੇ ਰਿਕਾਰਡ ਪਏ ਹੋਏ ਨੇ। ਮਤਲਬ ਇਹਨਾਂ ਨੇ ਦੀਵਾਲੀ ਤੋਂ ਵੀ ਪਹਿਲਾਂ ਦੀਆਂ ਸਾਨੂੰ ਮਾਰਨ ਦੀਆਂ ਪਲੈਨਿੰਗਾਂ ਕੀਤੀਆਂ ਹੋਈਆਂ ਸੀ ਅਤੇ ਸਾਨੂੰ ਬੇਗਾਨੀ ਥਾਂ 'ਤੇ ਬੁਲਾ ਕੇ। ਸੋ ਤੁਸੀਂ ਸੋਚਦੇ ਹੋਵੋਗੇ ਵੀ ਢਾਬੇ 'ਤੇ ਕਾਹਤੋਂ ਬੁਲਾਇਆ, ਕਿਉਂਕਿ ਇਹਨਾਂ ਨੂੰ ਲੱਗ ਗਿਆ ਸੀ ਪਤਾ ਵੀ ਜੇ ਅਸੀਂ ਕਿਤੇ ਉੱਦਾਂ ਰੋਡ ਰਾਡ 'ਤੇ ਖੜਾਂਗੇ ਤਾਂ ਇਹਨਾਂ ਨੇ ਸਾਡੀਆਂ ਗੱਡੀਆਂ ਦੇਖ ਕੇ ਸ਼ਾਇਦ ਇਹਨਾਂ ਦੇ ਦਿਮਾਗ ਵਿੱਚ ਕੁਛ ਆ ਜਾਵੇ, ਕਿਉਂਕਿ ਸੰਦੀਪ ਸਿੰਘ ਰਫਤਾਰ ਰਾਏ ਨੇ ਪਹਿਲਾਂ ਵੀ ਸਾਨੂੰ ਧਮਕੀਆਂ ਦਿੱਤੀਆਂ ਹੋਈਆਂ ਸੀਗੀਆਂ ਅਤੇ ਜਿਹੜਾ ਰਾਜਵਿੰਦਰ ਸਿੰਘ ਆ ਉਹਨੂੰ ਵੀ ਇਹਨੇ ਬਹੁਤ ਟਾਈਮ ਤੋਂ ਧਮਕੀਆਂ ਦਿੱਤੀਆਂ ਹੋਈਆਂ ਸੀਗੀਆਂ, ਜਿਹਦੀਆਂ ਸਾਡੇ ਕੋਲ ਰਿਕਾਰਡਿੰਗਾਂ ਤੱਕ ਨੇ। ਤਾਂ ਸਾਨੂੰ ਐ ਸੀ ਸਾਡੇ ਨਾਲ ਦਾ ਨੁਕਸਾਨ ਨਾ ਕਰ ਜੇ, ਰਾਜਵਿੰਦਰ ਦਾ ਨੁਕਸਾਨ ਨਾ ਕਰ ਜੇ, ਅਤੇ ਉਹ ਵੀ ਬਿਨਾਂ ਕਿਸੇ ਗੱਲ ਤੋਂ। ਅਸੀਂ ਕਦੇ ਇਹਨਾਂ ਨੂੰ ਕੁਛ ਵੀ ਨਹੀਂ ਕਿਹਾ ਹੋਇਆ। ਸਾਡੇ ਕੋਲ ਸਾਰੇ ਪ੍ਰੂਫ ਪਏ ਆ ਵੀ ਇਹ ਸਾਡੇ ਨਾਲ ਹੈ ਨਾ ਕਿਵੇਂ ਸਾਨੂੰ ਧਮਕੀਆਂ ਦਿੰਦਾ ਸੀਗਾ, ਆਪਦਾ ਪਾਵਰ ਦਿਖਾਉਂਦਾ ਸੀ, ਮੈਨੂੰ ਆਹ ਬੰਦੇ ਜਾਣਦੇ ਆ, ਮੈਨੂੰ ਉਹ ਬੰਦੇ ਜਾਣਦੇ ਆ, ਮੈਂ ਤੁਹਾਡਾ ਐਂ ਕਰਾ ਦੂੰ, ਮੈਂ ਤੁਹਾਡਾ ਉਹ ਕਰਾ ਦੂੰ। ਤੁਸੀਂ ਦੇਖੋ ਕਿੱਡਾ ਵੱਡਾ ਵਿਸ਼ਵਾਸਘਾਤ ਕੀਤਾ ਇਸ ਬੰਦੇ ਨੇ। ਸਾਡੇ ਘਰੇ ਰਿਹਾ ਇਹ ਚਾਰ ਸਾਲ, ਸਾਡੇ ਘਰੇ ਖਾ ਕੇ ਸਾਡੇ ਘਰੇ ਹੀ ਸੁੱਤਾ। ਇਹਦੇ ਘਰ ਦੇ ਵੀ ਇਹਨੂੰ ਰੱਖਦੇ ਨਹੀਂ ਸੀਗੇ। ਸਾਡੀਆਂ ਮਾਵਾਂ ਨੇ, ਸਾਡੀਆਂ ਸਾਰੇ, ਮਤਲਬ ਮੇਰੀ ਮਾਂ, ਮੇਰੀ ਬੁ ਮੇਰੇ ਭਰਾ ਬੁੱਟਰ ਦੀ ਮਾਂ, ਮਤਲਬ ਸਾਡੀ ਮਾਂ, ਸਾਰਿਆਂ ਨੇ ਇਹਨੂੰ ਆਪਦਾ ਪੁੱਤ ਸਮਝਿਆ। ਕਦੇ ਵੀ ਕੋਈ ਕੱਪੜਾ ਲੀੜਾ ਹੋ ਗਿਆ ਸਾਡੇ ਵਿੱਚ, ਸਾਡੇ ਵਿੱਚ ਕੱਪੜਾ ਲੀੜਾ ਤੱਕ ਵੀ ਨਹੀਂ ਵੰਡਿਆ ਹੋਇਆ ਸੀਗਾ। ਦੇਖੋ ਇੱਦੂ ਵੱਡਾ ਕੀ ਸੀਗਾ। ਪਰ ਇਹ ਬੰਦੇ ਨੇ ਐਡਾ ਵੱਡਾ ਵਿਸ਼ਵਾਸਘਾਤ ਕੀਤਾ, ਸਾਡੇ ਘਰਦਿਆਂ ਨੂੰ ਇਹ ਗੱਲ ਵੀ ਨਹੀਂ ਯਕੀਨ ਹੋ ਰਹੀ ਸੀਗੀ। ਸਾਡੇ ਘਰਦਿਆਂ ਨੂੰ ਹਜੇ ਤੱਕ ਵੀ ਇਹ ਗੱਲ ਯਕੀਨ ਨਹੀਂ ਹੋ ਰਹੀ ਵੀ ਇਹਨੇ ਵੀ ਆਹ ਚੀਜ਼ ਕੀਤੀ ਹੈ, ਵੀ ਇਹ ਚੀਜ਼ ਕਰ ਸਕਦਾ। ਸਾਡੇ ਘਰਦਿਆਂ ਨੇ ਇਹਨੂੰ ਹਮੇਸ਼ਾ ਪੁੱਤ ਤੋਂ ਪੁੱਤ ਹੀ ਕਿਹਾ, ਕਦੇ ਇਹਨੂੰ ਸਾਡਾ ਦੋਸਤ ਕਹਿ ਕੇ ਨਹੀਂ ਬੁਲਾਇਆ ਵੀ ਤੇਰਾ ਦੋਸਤ ਆ, ਹਮੇਸ਼ਾ ਪੁੱਤ ਕਿਹਾ।
ਹੋਰ ਬਹੁਤ ਚੀਜ਼ਾਂ ਨੇ ਸਾਡੇ ਕੋਲੇ। ਮੇਰੀ ਹੁਣ ਬਾਂਹ 'ਤੇ ਇੰਨੀ ਜ਼ੋਰ ਦੀ ਤੇਜ਼ ਧਾਰ ਇਹਨੇ ਹਥਿਆਰ ਨਾਲ ਹਮਲਾ ਕੀਤਾ। ਇਹਨੇ ਕੀਤਾ ਮੇਰੇ ਸਿਰ ਵੱਲ ਨੂੰ ਸੀਗਾ, ਜੋ ਕਿ ਬਾਅਦ ਵਿੱਚ ਮੇਰੀ ਮੈਂ ਆਪਦੇ ਬਚਾਅ ਲਈ ਇਹਨੇ ਕਿਉਂਕਿ ਕਿਹਾ ਨਾ, ਇਹਨੇ ਕਿਹਾ ਆ ਦੂਜੇ ਮੁੰਡਿਆਂ ਨੂੰ ਵੀ ਆ ਗਿਆ ਓਏ, ਜਾਣੇ ਨਹੀਂ ਚਾਹੀਦੇ ਇਹ, ਇਹਨਾਂ ਨੂੰ ਮਾਰਦੇ ਅੱਜ, ਇਹਨਾਂ ਨੂੰ ਮਾਰਦੇ ਅੱਜ। ਇਹਨਾਂ ਨੇ ਇੱਦਾਂ, ਜਦੋਂ ਇਹਨੇ ਇੱਦਾਂ ਕਿਹਾ, ਦੂਜੇ ਮੁੰਡੇ ਨੇ ਸਿੱਧਾ ਆ ਕੇ ਮੇਰੇ ਮੱਥੇ ਵੱਲ ਨੂੰ ਮੇਰੇ ਮੱਥੇ ਵੱਲ ਨੂੰ ਉਹਨੇ ਦਾਅ ਜੋ ਵੀ ਸੀ ਉਹਦੇ ਕੋਲੇ, ਮੈਨੂੰ ਨਹੀਂ ਪਤਾ, ਖੰਡਾ ਸੀਗਾ, ਹਾਂ ਜੰਗ ਲੱਗਿਆ ਹੋਇਆ, ਇਹਨੇ ਉਹ ਮੇਰੇ ਮੱਥੇ ਵੱਲ ਨੂੰ ਘੁਮਾ ਤਾ। ਜਦੋਂ ਮੈਂ ਬਚਾ ਲਈ ਉਹਦੀ ਬਾਂਹ ਅੱਗੇ ਕੀਤੀ, ਮੇਰੀ ਸਾਰੀ ਬਾਂਹ ਅਤੇ ਮੇਰੀ ਜਿਹੜੀ ਮੈਂ ਕੋਟੀ ਪਾਈ ਹੋਈ ਸਾਰੀ ਪਾੜ ਗਈ। ਉੱਥੇ ਹੀ ਥਾਂ 'ਤੇ ਮੇਰੇ ਖੂਨ ਵਗਣ ਲੱਗ ਗਿਆ, ਖੂਨ ਦੇ ਛਿੱਟੇ ਹਜੇ ਤੱਕ ਵੀ ਉੱਥੇ ਪਏ ਆ। ਉਦੋਂ ਬਾਅਦ ਜਦੋਂ ਕੈਰੀ ਛਡਾਉਣ ਆਇਆ, ਤੁਸੀਂ ਆਹ ਦੇਖੋ, ਜਦੋਂ ਕੈਰੀ ਉਦੋਂ ਬਾਅਦ ਛਡਾਉਣ ਵੀ ਆ ਕੇ ਇਹਨੇ ਫੜਿਆ, ਉਹਦੇ ਹੀ ਪਿੱਛੇ ਟਿਕਾ ਕੇ ਮਾਰੀ। ਜਦੋਂ ਰਫਤਾਰ ਨੇ ਕਹਿੰਦਾ ਮਾਰ ਮਾਰ, ਕਹਿੰਦਾ ਉਹਦੇ ਮਾਰ, ਉਹਦੇ ਮਾਰ, ਉੱਧਰ ਜਾ ਕੇ ਮਾਰ, ਤਾਂ ਉੱਧਰ ਭੱਜ ਗਿਆ। ਉਹ ਦੇਖੋ, ਇਹ ਰਫਤਾਰ ਕੈਰੀ ਤੇ ਮਾਰਨ ਆਇਆ। ਤੁਸੀਂ ਆਹ ਵੀਡੀਓ ਬਣੀ ਨਹੀਂ। ਇਨੋਵਾ ਪਿੱਛੇ ਇਹਨੇ ਬਹੁਤ ਜ਼ੋਰ ਦੀ ਇਹਦੇ ਖੰਡਾ ਮਾਰਿਆ, ਤੱਤੇ ਘਾਹ ਪਤਾ ਨਹੀਂ ਲੱਗਿਆ, ਬਹੁਤ ਜ਼ੋਰ ਦੀ। ਉਹ ਦੇਖੋ ਪਿੱਛੇ ਤੁਸੀਂ, ਤੁਹਾਨੂੰ ਮਾੜਾ ਮਾੜਾ ਦਿਖਦਾ ਵੀ ਹੋਣਾ, ਉਹਦੀ ਸ਼ਰਟ ਵੀ ਫਟੀ ਪਈ ਆ ਪਿੱਛੋਂ। ਇਸ ਵੇ ਨਾਲ ਇਹ ਬੰਦੇ ਨੇ ਸਾਡੇ 'ਤੇ ਹਮਲਾ ਕੀਤਾ, ਜੋ ਕਿ ਸਾਡੀ ਬਰਦਾਸ਼ਤ ਤੋਂ ਬਾਹਰ ਆਹੀ। ਬਸ ਇਹੀ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਕਿ ਇਹ ਬਹੁਤ ਬਣਦਾ ਸਾਨੂੰ ਮਾਰ ਮੂਰ ਕੇ ਉਦੋਂ ਬਾਅਦ ਇਹ ਭੱਜ ਗਿਆ ਨਾਲ ਦੀ ਨਾਲ, ਕਿਉਂਕਿ ਇਹਦੇ ਨਾਲ ਦੇ ਰੌਲਾ ਪਾਤਾ ਕਿ ਉੱਧਰ ਕੈਮਰੇ ਲੱਗੇ ਹੋਏ ਆ, ਕੈਮਰੇ ਲੱਗੇ ਆ। ਪਹਿਲਾਂ ਇਹਨਾਂ ਨੂੰ ਕੈਮਰੇ ਦਿਖੇ ਨਹੀਂ ਸੀਗੇ ਅਸਲ ਵਿੱਚ, ਪਹਿਲਾਂ ਇਹਨਾਂ ਨੂੰ ਕੈਮਰੇ ਦਿਖੇ ਨਹੀਂ। ਕੈਮਰੇ ਵੀ ਇਹਨਾਂ ਨੇ ਬਹੁਤ ਗਲਤ ਤਰੀਕੇ ਨਾਲ ਲਾਏ ਹੋਏ ਸੀਗੇ ਹੋਟਲ ਵਾਲਿਆਂ ਨੇ। ਮੈਂ ਉਹਨਾਂ ਟਾਈਮ ਸੋਨੀ ਖੜ੍ਹਾ ਰਿਹਾ, ਮੈਨੂੰ ਯਕੀਨ ਹੀ ਨਹੀਂ ਸੀਗਾ ਵੀ ਆਹ ਚੀਜ਼ ਵੀ ਹੋ ਸਕਦੀ ਹੈ। ਮੈਨੂੰ ਤਾਂ ਇੱਦਾਂ ਹੀ ਲੱਗਿਆ ਕਿ ਰਫਤਾਰ ਨੂੰ ਵੀ ਆਹ ਬੰਦਿਆਂ ਨੇ ਸਿਰਫ ਪ੍ਰਮੋਸ਼ਨ ਲਈ ਹੀ ਬੁਲਾਇਆ, ਤਾਂ ਕਰਕੇ ਮੈਂ ਜੇਬਾਂ ਵਿੱਚ, ਤੁਸੀਂ ਦੇਖਿਆ ਹੀ ਹੋਣਾ, ਮੈਂ ਜੇਬਾਂ ਵਿੱਚ ਹੱਥ ਪਾ ਕੇ ਸਿਰਫ ਖੜ੍ਹਾ ਹੋਇਆ ਸੀ। ਜੇ ਮੈਨੂੰ ਪਤਾ ਹੁੰਦਾ ਫਿਰ ਮੈਂ ਉਸ ਨਾਲ ਚੱਲਦਾ। ਦੇਖੋ, ਮੇਰੀ ਸਾਰੀ ਇਹਨਾਂ ਨੇ ਬਾਂਹ ਖੂਨੋ ਖੂਨ ਕਰਤੀ ਅਤੇ ਮੈਂ ਫਿਰ ਖੰਨੇ ਦੇ ਵਿੱਚ ਹਸਪਤਾਲ ਵਿੱਚ ਮੈਂ ਦਾਖਲ ਰਿਹਾ ਅਤੇ ਅੱਜ ਅਠਾਈ ਤਰੀਕ ਆ ਅਤੇ ਅੱਜ ਜਾ ਕੇ ਅਜੇ ਤੱਕ ਵੀ ਮੈਂ ਦਾਖਲ ਹਾਂ ਹਸਪਤਾਲ ਦੇ ਵਿੱਚ। ਮੇਰੇ ਘਰ ਦੇ ਬਹੁਤ, ਤੁਹਾਨੂੰ ਮੈਂ ਕੀ ਦੱਸਾਂ ਯਾਰ, ਮਤਲਬ ਵਿਸ਼ਵਾਸਘਾਤ ਅਤੇ ਯਾਰ ਮਾਰ ਤੋਂ ਉੱਤੇ ਕੋਈ ਚੀਜ਼ ਜੇ ਹੋ ਸਕਦੀ ਆ ਤਾਂ ਮੈਨੂੰ ਨਹੀਂ ਲੱਗਦਾ ਯਾਰ ਵੀ ਕੋਈ ਹੋ ਸਕਦੀ ਆ। ਮੈਂ ਤਾਂ ਇਹ ਚੀਜ਼ ਮੰਨਦਾ ਨਹੀਂ। ਇਹਨੂੰ ਸ਼ੇਅਰ ਕਰੋ ਅਤੇ ਮੈਨੂੰ ਇਨਸਾਫ ਦਿਵਾਓ।